ਸਰ ਕੇ ਮੁੱਦੇ ਸੀ ਜਿਹੜੀ ਪਾਰਟੀ ਵੱਲੋਂ ਅੱਜ ਪ੍ਰੈਸ ਪ੍ਰੈਸ ਕਾਨਫਰੰਸ ਕੀਤੀ ਹੈ ਮੈਂ ਗਰਮੀਤલા ਬੱਟੂ ਪ੍ਰਧਾਨਿੰਤਾ ਪਾਰਟੀ ਉਹ ਇਕਤਾ ਪਾਰਟੀ ਦੇ ਸਾਥੀਆਂ ਨਾਲ ਮੈਂ ਸਮਝਦਾ ਵੀ ਹਲਕਾ ਕਦੂਰ ਸਾਹਿਬ ਨੂੰ ਇਲੈਕਸ਼ਨਾਂ ਤੋਂ ਬਾਅਦ ਫੀਲਿੰਗ ਮੀਟਿੰਗ ਜਿਹੜੀ ਅੱਜ ਇੱਕ ਪ੍ਰੈਸ ਕਾਨਫਰੰਸ ਰੱਖੀ ਹੈ ਦੇਖਦੇ ਇਕਤਾ ਪਾਰਟੀ ਜਿਹੜੀ ਹੈ ਕਿ 6 ਤਰੀਕ ਨੂੰ ਇੱਕ ਪੰਜਾਬ ਪ੍ਰਧਾਨ ਦੀ ਚੋਣ ਕਰਨ ਜਾ ਰਿਹਾ ਹੈ ਇੱਕ ਜ਼ਿਲ੍ਹਾ ਯੂਥ ਰੈਂਕ ਜੋਨ ਕਰਨ ਜਾ ਰਿਹਾ ਤੋਂ ਪਲਵੰਡੀ ਚੋਧਰੀਆਂ ਤੋਂ ਵੱਖ-ਵੱਖ ਘਰ ਕਿਹਾ ਜੋ ਮੈਂ ਸਮਝਦਾ ਅਭੀ ਸਾਥੀ ਪਾਏਗੇ ਉਹ ਜਿਹੜੇ ਸਾਥੀਆਂ ਨੇ ਲੈਚਨਾ ਦੇ ਵਿੱਚ ਬਹੁਤ ਵੱਡੀ ਗਰਦਾਰੀ ਕੀਤੀ ਇੱਕ ਵਫਾਦਾਰ ਸਫਾਈ ਹੋਣ ਦੇ ਨਾਤੇ ਵੀ ਪਰਮਜੀਤ ਨੂੰ ਹਲਕਾ ਖਡੂਰ ਸਾਹਿਬ ਤੋਂ ਖੜੇ ਕੀਤਾ ਗਿਆ ਹੈਗਾ ਕਿਉਂਕਿ 5 ਸਾਲ ਪਾਰਟੀ ਦੇ ਨਾਂ ਤੇ ਕੰਮ ਲੈਣ ਤੋਂ ਬਾਅਦ ਸਿਰਫ ਇੱਕ 15 ਦਿਨ ਜਿਹੜਾ ਬੰਦਾ ਪਾਰਟੀ ਵਾਸਤੇ ਨਹੀਂ ਟਾਈਮ ਦੇ ਸਕਦਾ ਤੇ ਪਾਰਟੀ ਨੂੰ ਵੀ ਮੈਂ ਸਮਝਦਾ ਇਹੋ ਜਿਹੇ ਗਰਦਾਰਾਂ ਦੀ ਕੋਈ ਲੋੜ ਨਹੀਂ ਹੈਗੀ ਕਿਉਂਕਿ ਪਹਿਲਾਂ ਵੀ ਮੈਂ ਕਿਹਾ ਸੀਗਾ ਕਿ ਇਲੈਕਸ਼ਨਾਂ ਵਿੱਚ ਲੋ ਮੈਂ ਨਹੀਂ ਬੋਲਿਆ ਪਰ ਦੇਖੋ ਕਿ 5 ਸਾਲ ਆਪਾਂ ਲੋਕਾਂ ਦੀ ਸੇਵਾ ਕਰਦੇ ਆ 5 ਸਾਲ ਕਦੀ ਵੱਡੇ ਲੀਡਰ ਨਹੀਂ ਲੱਭਦੇ ਉਹ ਜਿਸ ਤਰ੍ਹਾਂ ਮੰਨ ਲਓ ਕਿ ਅਸੀਂ ਪਾਰਟੀ ਨੂੰ ਚਲਾ ਰਹੇ ਆ ਜਾਂ ਕੋਈ ਹੋਰ ਸੰਸਥਾ ਕੋਪੂਰਟ ਚਲਾ ਰਹੇ ਆ ਇਹੀ ਮੈਸੇਮੇ ਦਾ ਲੋ ਜਿਹੜੇ ਆ ਆਮ ਗਰੀਬ ਲੋਕਾਂ ਦੇ ਕੰਮ ਆਂਦੇ ਆ ਪਰ ਦੇਖੋ ਪਾਰਟੀ ਦੇ ਨਾਂ ਤੇ ਪੈਸੇ ਕਮਾਉਣੇ ਅਸੀਂ ਰੋਗਦੇ ਨਹੀਂਗੇ ਪਰ ਜਦੋਂ ਪਾਰਟੀ ਨੂੰ ਲੋੜ ਪੈਂਦੀ ਆ ਉਦੋਂ ਬੰਦਾ ਗਰਦਾਰੀ ਕਰੇ ਵੀ ਮੈਂ ਸਮੇ ਦਾ ਉਹ ਵਫਾਦਾਰੀ ਨਹੀਂ ਉਹਦੇ ਵਿੱਚ ਗਰਦਾਰਪੁਣਾ ਹੁੰਦਾ ਦੂਸਰੀ ਆਪਾਂ ਕਪੂਰ ਸਗੇ ਦੀ ਗੱਲ ਕਰਦੇ ਆ ਦੇਖੋ ਅੱਜ ਪੰਜਾਬ ਦੇ ਵਿੱਚ ਇੰਨੀ ਗੁੰਡਾਗਰਦੀ ਵਧੀ ਆ ਕਿ ਤੇਰਾ ਕੰਮ ਤੁਹਲੇ ਨਾ ਹੁੰਦਿਆ ਸ਼ਰਾ 2 ਨੰਬਰ ਦੀ ਲਿਕਨਦੀ ਹੈ ਬੜੇ ਸੱਟੇ ਦਾ ਕੰਮ ਜਿਹੜਾ ਮੈਂ ਸਮਝਦਾ ਤਹਲੇ ਨਾ ਦਿਖੰਦਿਆ ਪਰ ਪੁਲਿਸ ਜਿਹੜੀ ਹੈ ਉਹ ਅੱਖਾਂ ਮੀਟ ਕੇ ਬੈਠੀ ਹੈ ਖਾਸ ਤੌਰ ਤੇ ਕਪੂਰ ਥੱਲੇ ਸਿਟੀ ਥਾਣੇ ਦਾ ਐਸ ਐਚਓ ਵੀ ਮੈਂ ਸਮਝਦਾ ਜਿਹੜਾ ਸ਼ਰੇਆ ਪੈਸੇ ਲੈ ਰਿਆ ਜਿਹਦੀ ਮੇਕੋ ਪੂਰੀ ਰਿਕਾਰਡਿੰਗ ਪਈ ਹੈ ਪੈਸੇ ਮੰਗਦਿਆਂ ਦੀ ਲੱਖਾਂ ਰੁਪਈਆ ਡਿਮਾਂਡ ਕਰ ਰਿਆ ਉਹਦੀ ਮੇਕੋ ਰਿਕਾਰਡਿੰਗ ਪਈ ਹੈ ਮੈਂ ਐਸਐਸਪੀ ਸਾਹਿਬ ਨੂੰ ਬੇਨਤੀ ਕਰਦਾ ਕਿ ਇਹੋ ਜਿਹੇ ਕਰਪ ਪੈਸਾ ਤੋਂ ਜਿਹੜੇ ਹੈਗੇ ਆ ਤੁਰੰਤ ਮੈਂ ਸਮਝਦਾ ਸਸਪੈਂਡ ਹੀ ਕੀਤੇ ਜਾਣ ਕਿਉਂਕਿ ਬਿਨਾਂ ਕਿਸੇ ਅਦਾਲਤ ਤੋਂ ਬਿਨਾਂ ਕਿਸੇ ਮਤਲਬ ਤੋਂ ਕਿਸੇ ਪਾਰਟੀਆਂ ਨੂੰ ਠਾਣੇ ਵਿੱਚ ਬਿਠਾਏ ਜਾਣਾ ਦਰਖਾਸਤ ਕਿਸੇ ਠਾਣੇ 'ਚ ਬਿਠਾਇਆ ਕਿਤੇ ਜਾਂਦਾ ਵਾ ਕਿ ਦੇਖੋ ਮੈਂ ਐਸਐਚ ਨੂੰ ਪਹਿਲਾਂ ਵੀ ਕਿਹਾ ਸੀਗਾ ਵੀ ਇਹ ਜਿਹੜੇ ਕੰਮ ਐ ਜੋ ਛੱਡ ਦਿਓ ਕਿਉਂਕਿ ਗਰੀਬ ਜਹਰਾ ਅੱਗੇ ਬੜਾ ਸਤਾਇਆ ਹੁੰਦਾ ਵੀ ਜਿਹੜਾ ਬੰਦਾ ਪਹਿਲਾਂ ਹੀ ਸਤਾਇਆ ਪਿਆ ਵਾ ਉੱਤੋਂ ਤੁਸੀਂ ਉਹਨੂੰ ਇੰਨਾ ਸਤਾਨੇ ਆ ਪੈਸਿਆਂ ਦੀ ਡਿਮਾਂਡ ਕਰਦੇ ਆ ਇੱਕ ਤਾਂ ਪਾਰਟੀ ਨਾਤੇ ਕਦੀ ਪਹਿਲਾਂ ਬਰਦਾਸ਼ਤ ਕੀਤਾ ਕਈ ਐਸਐਚਓ ਤੋਂ ਕੋਲੋਂ ਅਸੀਂ ਪਾਰਟੀਆਂ ਦੇ ਪੈਸੇ ਮੜਵਾਏ ਆ ਇਹ ਐਸਐਚਓ ਕੋਲੋਂ ਵੀ ਅਸੀਂ ਮੈਂ ਸਮਝਦਾ 15000 ਰੁਪਏ ਵਾਪਸ ਕਰਾਇਆ ਪਰ ਉਦੋਂ ਅਸੀਂ ਕਿਸੇ ਦੇ ਕਹਿਣ ਤੇ ਉਹਨੂੰ ਛੱਡਤਾ ਸੀਗਾ ਪਰ ਦੇਖੋ ਬਾਰ-ਬਾਰ ਲੋਕਾਂ ਕੋਲੋਂ ਪੈਸੇ ਲੈਣੇ ਸਾਡੇ ਕੋਲ ਵਿੱਧ ਪ੍ਰੂਫ ਹੈ ਅਸੀਂ ਹਵਾ 'ਚ ਨਹੀਂ ਗੱਲ ਕਰਦੇ ਪਰ ਅੱਗੇ ਕਿਸੇ ਨੂੰ ਕਹੇ ਤੇ ਛੜਦਾ ਸੀਗਾ ਹੁਣ ਅਸੀਂ ਇੱਕ 6 ਤਰੀਕ ਨੂੰ ਅਸੀਂ ਵੱਡੇ ਪੱਧਰ ਤੇ ਇੱਕ ਦੋ ਦਿਨ ਚੋਲ ਕਰਾਂਗੇ ਦੂਸਰੀ ਐਸਐਚਓ ਦੇ ਖਿਲਾਫ ਕਿ ਅਸੀਂ ਵਿੱਧ ਪ੍ਰੂਫ ਕਿਉਂਕਿ ਵਿੱਧ ਪ੍ਰੂਫ ਤਾਂ ਅਸੀਂ ਪਹਿਲਾਂ ਵੀ ਬੜੀ ਅਰਜ਼ੀ ਦੇ ਚੁੱਕੇ ਆ ਜਿਹੜੇ ਚਿੱਟਾ ਵੇਚਦੇ ਆ ਦੂਸਰੀ ਗੱਲ ਮੈਂ ਐਸਐਸਪੀ ਸਾਹਿਬ ਨੂੰ ਬੇਨਤੀ ਕਰਦਾ ਵੀ ਇੱਕ ਦਿਨ ਰੇਟ ਮਾਰਨ ਦੇ ਨਾਲ ਕੋਈ ਚਿੱਟਾ ਵੀ ਖਤਮ ਹੋ ਜਾਣਾ ਕੋਈ ਦੋ ਨੰਬਰ ਦੇ ਕੰਮ ਨਹੀਂ ਖਤਮ ਹੋ ਜਣੇ ਕਿਉਂਕਿ ਤੁਹਾਡੇ ਕਪੂਰਥਲੇ ਵਪਾਰਾਂ ਨੂੰ ਸਾਰਾ ਕੁਝ ਪਤਾ ਕਿੱਥੇ ਸ਼ਰਾਬ 익ਦੀ ਹੈ ਕਿੱਥੇ ਗੜਾ ਸਟਾ ਬਚਾ ਨੂੰ ਮਾਰ ਕੇ ਜਿੰਨਾ ਲੋਕਾਂ ਨੇ ਬਿਲਡਿੰਗਾਂ ਬਣਾਈਆਂ ਉਹਦੇ ਸੰਬੰਧੀ ਮੈਂ ਸਮਝਦਾ ਕਈ ਆਰੀ ਆਈ ਪੁਲਿਸ ਨੂੰ ਮੰਗ ਪੱਤਰ ਦੇ ਚੁਕੇ ਆ ਪਰ ਪੁਲਿਸ ਵੀ ਮਿਲੀ ਭੁਗਤ ਦੇ ਨਾਲ ਵੀ ਇਹ ਜਿਹੜੇ ਕਾਰੋਬਾਰ ਚੱਲਦੇ ਆ ਪੁਲਿਸ ਚਾਵੇ ਕਿ 2 ਘੰਟਿਆਂ ਦੇ ਵਿੱਚ ਇਹ ਸਾਰੇ ਦੋ ਨੰਬਰ ਦੇ ਕੰਮ ਬੰਦ ਹੋ ਸਕਦੇ ਆ ਪਰ ਜਿੰਨਾ ਅਫਸਰਾਂ ਦੇ ਮਹੀਨੇ ਬੰਨੇ ਆ ਜਾਂ ਜਿਹੜੇ ਮਹੀਨਾ ਲੈਂਦੇ ਆ ਵੀ ਅਫਸਰਾਂ ਨੂੰ ਸਾਰਾ ਪਤਾ ਵੀ ਜੋ-ਜੋ ਕੰਮ ਹੋ ਰਿਹਾ ਤੀਸਰੀ ਗੱਲ ਜਿਹੜੀ ਆ ਵੀ ਕਪੂਰ ਚੱਲੇ ਦੇ ਵਿੱਚ ਆਏ ਦੀ ਨਹੀਂ ਵੀ ਮੈਸਮੇ ਦਾ ਬਜ਼ੁਰਗਾਂ ਦੀਆਂ ਚੈਨੀਆਂ ਲਈਆਂ ਜਾਂਦੀਆਂ ਚੋਰ ਚੋਰੀ ਕਰੀ ਜਾਂਦੇ ਆ ਕਰਿਆਨੇ ਦੁਕਾਨਾਂ ਲੁੱਟੀ ਜਾਂਦੇ ਆ ਕੋਈ ਸੇਫ ਜਿਹੜਾ ਵਾ ਚਾਹੇ ਕੋਈ ਵੀ ਆ ਕੋਈ ਵੀ ਸੇਫ ਹੈ ਨੀਗਾ ਜੇ ਪੁਲਿਸ ਚਾਵੇ ਜੇ ਪੁਲਿਸ ਕਹਿੰਦੀ ਹੈ ਕਿ ਅਸੀਂ ਸੇਵਾ ਬੋਧ ਕਰਦੇ ਆ ਅਸੀਂ ਐਸਐਸਪੀ ਸਾਹ ਨੂੰ ਬੇਨਤੀ ਕਰਦੇ ਆ ਕਿ ਤੁਹਾਡੀ ਪੀਸੀਆਰ ਜਿਹੜੀ ਹੈ ਦਸਣ ਰਾਤ ਨੂੰ ਕਿੱਥੇ ਘੁੰਮਦੀ ਆ ਕਿੱਥੇ ਜਾਂਦੀ ਆ ਜਿਹੜੇ ਚੋਰ ਆ ਉਹ ਸਾਰੇ ਮੁਹੱਲਿਆਂ ਵਿੱਚ ਬਜ਼ਾਰਾਂ ਦੇ ਵਿੱਚ ਸ਼ਰਮ ਚੋਰੀਆਂ ਕਰਦੇ ਪਏ ਆ ਸਵਾ ਸਵਾ ਲੱਖ ਰੁਪਈਆ ਇੱਕ ਥਾਣੇ ਦਾ ਤਨਖਾਹ ਲੈਂਦਾ ਪਿਆ ਵਾ ਪਰ ਲੋਕ ਜਿਹੜੇ ਫੇਰ ਨਹੀਂ ਸੇਫ ਹੈਗੇ ਇੱਕ ਦਿਨ ਰੇਟ ਮਾਰਨ ਦੇ ਨਾਲ ਪੁਲਿਸ ਜਿਹੜੀ ਸਮਝਦੀ ਐ ਵੀ ਅਸੀਂ ਜਿਹੜੇ ਐ ਕਿ ਬੜਾ ਵੱਡਾ ਕੰਮ ਕਰ ਰਿਆ ਮੈਂ ਫੇਰ ਤੁਹਾਡੇ ਲਈ ਬੇਨਤੀ ਕਰਦਾ ਵੀ ਐਸਐਸਪੀ ਸਾਹਿਬ ਨੂੰ ਵੀ ਇਹ ਐਸਐਚਓ ਜਿਹੜਾ ਤਰੰਤ ਜਿਹੜਾ ਸਸਪੈਂਡ ਕੀਤਾ ਜਾਵੇ ਉਹ 6 ਤਰੀਕ ਨੂੰ ਅਸੀਂ ਵਿਧ ਪ੍ਰੂਫ ਜਿਹੜੀ ਸਾਡੇ ਕੋਲ ਰਿਕਾਰਡਿੰਗ ਹੈਗੀ ਐ ਇਹ ਪੈਸਿਆਂ ਦੀ ਡਿਮਾਂਡ ਕਰਦਾ ਪਿਆ ਵਾ ਪਹਿਲਾਂ ਤਾਂ ਅਸੀਂ ਇਹਨੂੰ ਛੱਡਦਾ ਸੀ ਕਿਸੇ ਕਹਿਨ ਤੇ ਪਰ ਮੈਂ ਸਮੇਂ ਦਾ ਜੀ ਹੁਣ 6 ਤਰੀਕ ਨੂੰ ਇੱਕ ਦਸੀ ਨਸ਼ਿਆਂ ਸੰਬੰਧੀ ਮੰਗ ਪੱਤਰ ਦੇਵਾਂਗੇ ਐਸਐਸਪੀ ਸਾਹਿਬ ਨੂੰ ਔਰ ਦੂਜੀ ਗੱਲ ਖਾਸ ਕਰਕੇ ਐਸਐਟੂ ਦੇ ਖਿਲਾਫ ਜਿਹੜਾ ਅਸੀਂ ਪ੍ਰੂਫ ਦੇਾਂਗੇ ਦੂਜੀ ਲਾਸਟ ਵਾਰੀ ਇੱਕ ਫੇਰ ਮੈਂ ਬੇਨਤੀ ਕਰਦਾ ਅਸੇਪੀ ਸਾਹਿਬ ਨੂੰ ਵੀ ਅਸੀਂ ਕਈ ਵਾਰ ਪਾਰਟੀ ਵੱਲੋਂ ਨਸ਼ਿਆਂ ਦੇ ਖਿਲਾਫ ਜਿਹੜੇ ਉੱਤੇ ਮੰਗ ਪੱਤਰ ਉਹ ਵਿਧ ਨਾਂ ਲਿਖੇ ਦਿੱਤੇ ਆ ਵਿਧ ਨਾਂ ਵਿਧ ਮੱਲੇ ਪਰ ਅਜੇ ਤੱਕ ਕਪੂਰਥਲੇ ਦੀ ਪੁਲਿਸ ਨੇ ਨਸ਼ਾ ਦੇ ਬਹੁਤ ਦੂਰ ਦੀ ਗੱਲ ਹੈ ਇੱਕ ਬੋਤਲ ਸ਼ਰਾਬ ਦੀ ਨਹੀਂ ਕਰੀ ਫੜੀ ਜਦੋਂ ਪੁਲਿਸ ਨੂੰ ਸਾਰਾ ਕੁਝ ਪਤਾ ਹੀ ਹੈ ਉਹਦੀ ਲਾਸਟ ਗੱਲ ਸਾਡੀ ਇਹ ਹੈ ਕਿ ਜਿਹੜੇ ਚਿੱਤੇਵਾਰਿਆਂ ਨੇ ਜਾਂ ਡੜੇ ਸੱਟੇ ਵਾਲਿਆਂ ਨੇ ਜਾਂ ਸ਼ਰਾਬ ਵਾਲਿਆਂ ਨੇ ਜਿੰਨੇ ਛੜਦਾ ਕੰਮ ਉਹਨਾਂ ਦੀਆਂ ਪ੍ਰਾਪਰਟੀਆਂ ਜਿਹੜੀਆਂ ਅਸੀਂ ਲਿਖੇ ਦਿਆਂਗੇ ਇੱਥੇ ਇੱਥੇ ਮੇਂ ਪ੍ਰੋਪਰਟੀ ਪਈ ਹੈ ਕਰੋੜਾਂ ਰੁਪਈਆ ਦੀਆਂ ਪ੍ਰਾਪਰਟੀਆਂ ਜਿਹੜੀਆਂ ਕਪੂਰਥਲੇ ਪਈਆਂ ਵਾ ਡੜੇ ਸੱਟੇ ਵਾਲਿਆਂ ਦੀਆਂ ਛਰਾਵਾਲਿਆਂ ਦੀਆਂ ਚਿੱਟੇ ਵਾਲਿਆਂ ਦੀਆਂ ਉਹ ਮਤ ਸੋਚਦੇ ਕਿ ਫੀ ਕੰਮ ਛੱਡਦਾ ਪਤਾ ਨਹੀਂ ਕਿੰਨੇ ਨੌਜਵਾਨ ਮਾਰ ਕੇ ਵੀ ਉਹਨਾਂ ਨੇ ਕੰਮ ਛੱਡਦਾ ਉਹ ਦੋਸ਼ੀ ਉਹ ਨਹੀਂ ਹੈਗੇ ਕਿਉਂਕਿ ਵੇਚਣ ਵਾਲਾ ਛੱਡਣ ਵਾਲਾ ਪੂਰਾ ਦੋਸ਼ੀ ਹੈਗਾ ਤੁਹਾਡੇ ਮੀਡੀਆ ਰਾਹੀਂ ਐਸਐਸਪੀ ਸਾਹਿਬ ਨੂੰ ਬੇਨਤੀ ਕਰਦੇ ਆ ਇੱਕ ਵਾਰ ਥਾਣਿਆਂ ਚਾਤੀਆਂ ਮਾਰੋ ਕਿ ਕਿਦਾਂ ਜਿਹੜੇ ਲੋਕਾਂ ਨੂੰ ਨਜਾਇਜ਼ ਬਿਠਾ ਕੇ ਲੋਕਾਂ ਕੋ ਪੈਸਿਆਂ ਦੀ ਫਰੋਟੀਆਂ ਮੰਗੀਆਂ ਜਾ ਰਹੀਆਂ ਪੈਸੇ ਲੈ ਕੇ ਉਸੀ ਭਾਵਾਂ ਵੱਡੇ ਤੋਂ ਵੱਡਾ ਜਿਹੜਾ ਕ੍ਰਾਈਮ ਹੈਗਾ ਪੈਸੇ ਦੇ ਕੇ ਬੰਦਾ ਜਿਹੜਾ ਤੁਸੀਂ ਉਸੇ ਨੂੰ ਛੁੜਾ ਸਕਦੇ ਆ ਇਹ ਇੱਕ ਤਾਂ ਪਾਰਟੀ ਦੀ ਜਿਹੜੀ ਆ ਡਿਮਾਂਡ ਹੈ 6 ਤਰੀਕ ਨੂੰ ਵੱਡੇ ਪੱਧਰ ਦੇ ਇੱਕ ਐਸਐਸਪੀ ਸਾਹਿਬ ਨੂੰ ਅਸੀਂ ਮੰਗ ਪੱਤਰ ਦੇਾਂਗੇ ਨਸ਼ਾ ਸਬੰਧੀ